ਚਿੱਤ ਕਰਦਾ ਗਲੇ 'ਚ ਬਾਹਾਂ ਪਾਉਣ ਨੂੰ, ਉਹਨੂੰ ਘੁੱਟ ਕੇ ਗਲੇ 'ਚ ਨਾਲ ਲਾਉਣ ਨੂੰ, ਅੱਜ ਲਾ ਕੇ ਸਕੀਨੀ ਉਹਨੂੰ। ਆਪ ਦੀ ਆਪ ਹੀ ਮਿਹਨਤ ਕਰਦੇ ਸੀਗੇ, ਆਪ ਹੀ ਲਿਖਦੇ ਸੀਗੇ, ਆਪ ਹੀ ਸਾਰਾ ਕੁਛ ਆਪ ਹੀ ਕਰਦੇ ਸੀ। ਬਾਹਲੀ ਮਿਹਨਤ ਕਰੀ ਹੋਈ ਜੀ ਉਹਨਾਂ ਨੇ। ਉਹ ਫਿਰੇ ਦੰਦੀਆਂ ਚੜਾਉਂਦੀ ਫੁੱਲ ਟੇਰਦੀ, ਅੱਖ ਤੱਪ ਕੇ ਪਰਾਂ ਨੂੰ ਮੁੱਖ ਫੇਰਦੀ। ਫਿਰੇ
ਮੇਰੀ ਜਿਹੜੀ ਆਸ ਸੀਗੀ, ਜਿਹੜੀ ਮੈਂ ਖੋਜ ਸ਼ੁਰੂ ਕੀਤੀ ਸੀ, ਉਹਨੂੰ ਅਸਲ ਦੇ ਵਿੱਚ ਫਲ ਹੁਣ ਪਿਆ। ਬਹੁਤ ਵੱਡੇ ਬਜਟ ਦੀ ਬਣੀ ਹੈ। ਉੱਥੇ ਜਦੋਂ ਲੋਕਾਂ ਦਾ ਇਕੱਠ ਦੇਖਿਆ, ਜਦੋਂ ਲੋਕਾਂ ਦੇ ਵਿਊ ਦੇਖੇ, ਜਦੋਂ ਲੋਕ ਤਾੜੀਆਂ ਵਜਾਉਂਦੇ ਸੀ, ਤਾਂ ਮਨ ਨੂੰ ਬੜਾ ਸਕੂਨ ਮਿਲਦਾ ਸੀ। ਬਹੁਤ ਵਧੀਆ ਸੀ।
ਬਣਾ ਕੇ ਉਹ ਕੱਚੀ ਕੁੜੀ ਕਹਿਲ ਵਰਗੀ।
ਤਾਂ ਫਾਇਰਿੰਗ ਹੁੰਦੀ ਹੈ ਔਰ ਹੂਬਹੂ ਜਦੋਂ ਸੀਨ ਤੁਸੀਂ ਜਾਂ ਸੱਚ ਜਾਣੋ ਮੈਡਮ, ਜਦੋਂ ਅਸੀਂ ਫਿਲਮ ਦੇ ਵਿੱਚ ਦੇਖਿਆ, ਸਾਰੇ ਪਰਿਵਾਰ ਨੇ ਕਿ ਈਵਨ ਕਿ ਜਿੰਨਾ ਵੀ ਥੀਏਟਰ ਦੇ ਵਿੱਚ ਲੋਕ ਮੌਜੂਦ ਸੀਗੇ ਸੈਂਕੜੋਂ ਉੱਥੇ, ਸ਼ਾਨ ਮਤਲਬ ਇਸ ਤਰ੍ਹਾਂ ਦਾ ਸਨਾਟਾ ਪਸਰ ਗਿਆ ਵੀ ਐਂ ਹੋਇਆ ਸੀ ਇਸ ਇਨਸਾਨ ਦੇ ਨਾਲ ਵੀ ਲੋਕ ਭੱਜ ਗਏ ਸੀ, ਲੋਕਾਂ ਦੇ ਚੱਪਲਾਂ ਦਾ ਢੇਰ ਲੱਗ ਗਏ ਸੀ, ਸਾਈਕਲ ਦੇ ਇੱਥੇ ਇੱਕ ਦੂਜੇ ਦੇ ਉੱਪਰ ਸਾਈਕਲ ਡਿੱਗੇ ਪਏ ਸੀਗੇ, ਕੋਈ ਡਰਦਾ ਨੇੜੇ ਨਹੀਂ ਸੀ ਆਇਆ, ਸਿਰਫ ਲਾਸ਼ਾਂ ਪਈਆਂ ਸੀਗੀਆਂ। ਪੁਲਿਸ ਵੀ ਮਤਲਬ ਇੱਕ ਦੋ ਘੰਟੇ ਡੇਢ ਘੰਟੇ ਬਾਅਦ ਪਹੁੰਚੀ ਸੀਗੀ। ਔਰ ਜੋਗਿੰਦਰ ਜਿਹੜਾ ਬੰਦਾ ਹੈ, ਜਿਹੜਾ ਉੱਥੇ ਮੋਟਰ ਤੇ ਰਹਿ ਰਿਹਾ, ਜਿੱਥੇ ਕਿ ਇਹਨਾਂ ਨੇ ਆਖਰੀ ਵਕਤ ਰੋਟੀ ਖਾਧੀ ਸੀ, ਉਸੇ ਇਨਸਾਨ ਨੇ ਇਹਨਾਂ ਨੂੰ ਆਖਰੀ ਵਕਤ ਰੋਟੀ ਖਵਾਈ ਸੀ। ਉਹਨਾਂ ਗੁਰੂ ਘਰ ਦਾ ਪ੍ਰਸ਼ਾਦਾ ਹੈ, ਫੇਰ ਖਬਰਾਂ ਕਦੋਂ ਖਾਣਾ ਹੈ, ਜਾਣੀ ਇਹ ਗੱਲਾਂ ਮੂੰਹ ਚੋਂ ਕੁਦਰਤੀ ਨਿਕਲੀਆਂ ਉਸ ਦਿਨ। ਨਹੀਂ ਤਾਂ ਆਮ ਕਰਕੇ ਉਹ ਬਾਹਰ ਰੋਟੀ ਨਹੀਂ ਸੀ ਖਾਂਦੇ, ਘਰੋਂ ਲੈ ਕੇ ਜਾਂਦੇ ਹੁੰਦੇ ਸੀਗੇ। ਉਹ ਜ਼ਿੰਦਗੀ ਦਾ ਆਖਰੀ ਦਿਨ ਜਿਹੜਾ ਕਿ ਡੱਬਾ ਉਹਨਾਂ ਦੀ ਕਾਰ ਦੇ ਵਿੱਚ ਹੀ ਰਹਿ ਗਿਆ, ਜਿਹੜਾ ਕਿ ਘਰੋਂ ਉਹ ਲੈ ਕੇ ਗਏ ਸੀਗੇ।
ਜਿਸ ਤਰ੍ਹਾਂ ਉਹਨਾਂ ਦਾ ਨਾਮ ਸੀ ਨਾ ਅਮਰ ਸਿੰਘ ਚਮਕੀਲਾ, ਉਸੇ ਤਰ੍ਹਾਂ ਹੀ ਉਹ ਅਮਰ ਨੇ। ਅਤੇ ਅਸੀਂ ਤਾਂ ਉਹਨਾਂ ਦੀਆਂ ਜਿਵੇਂ ਹੁਣ ਕਈ ਵਾਰੀ ਮਨ ਉਦਾਸ ਹੁੰਦਾ ਨਾ, ਕਈ ਵਾਰੀ ਸਮਾਧ 'ਤੇ ਵੀ ਚਲੇ ਜਾਈਦਾ ਵਾ ਇਕੱਲੇ ਹੈ ਨਾ, ਅਤੇ ਬਾਕੀ ਘਰੇ ਉਹਨਾਂ ਦੀਆਂ ਚੀਜ਼ਾਂ ਪਈਆਂ, ਜਿਵੇਂ ਉਹਨਾਂ ਦੀ ਤੂੰਬੀ ਪਈ ਆ ਸਾਡੇ ਕੋਲ ਹੈ ਨਾ, ਉਹਨਾਂ ਨੂੰ ਦੇਖ ਲਈਦਾ ਅਤੇ ਉਹ ਸਾਨੂੰ ਮਹਿਸੂਸ ਹੁੰਦੇ ਆ।
ਲੁਧਿਆਣੇ ਸ਼ਹਿਰ ਦੀਆਂ ਇਹ ਉਹੀ ਗਲੀਆਂ ਨੇ ਜਿੱਥੇ ਅਮਰ ਸਿੰਘ ਚਮਕੀਲਾ ਦੀ ਆਵਾਜ਼ ਗੂੰਜਦੀ ਸੀ ਤੇ ਅੱਜ ਅਸੀਂ ਪਹੁੰਚ ਚੁੱਕੇ ਹਾਂ ਉਹਨਾਂ ਦੇ ਜੱਦੀ ਘਰ। ਜੀ ਹਾਂ, ਕਹਿੰਦੇ ਨੇ ਕਿ ਨਾਮ ਹੀ ਵਿਅਕਤੀ ਦੀ ਪਹਿਚਾਨ ਹੁੰਦੀ ਹੈ ਅਤੇ ਆਪਣੇ ਨਾਮ ਵਾਂਗ ਅਮਰ ਰਹੇ ਅਮਰ ਸਿੰਘ ਚਮਕੀਲਾ, ਜੋ ਕਿ ਹਮੇਸ਼ਾ ਚਮਕਦੇ ਰਹੇ ਨੇ ਅਤੇ ਹੁਣ ਵੀ ਚਮਕ ਰਹੇ ਨੇ। ਇੱਕ ਵਾਰ ਫਿਰ ਤੋਂ ਉਹਨਾਂ ਦੀ ਚਮਕ ਬਰਕਰਾਰ ਹੈ। ਜੀ ਹਾਂ, ਅੱਜ ਅਸੀਂ ਪਹੁੰਚੇ ਹੋਏ ਹਾਂ ਅਮਰ ਸਿੰਘ ਚਮਕੀਲਾ ਦੇ ਜੱਦੀ ਘਰ, ਜਿੱਥੇ ਤੁਹਾਨੂੰ ਦਿਖਾਵਾਂਗੇ ਉਹਨਾਂ ਦੇ ਘਰ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਹੈ, ਕਿਸ ਤਰੀਕੇ ਦੇ ਨਾਲ ਉਹਨਾਂ ਦੀ ਫਿਲਮ ਆਉਣ ਤੋਂ ਬਾਅਦ ਹੈ ਜਿਹੜਾ ਪਰਿਵਾਰ ਭਾਵੁਕ ਹੈ, ਪਰਿਵਾਰ ਦੇ ਵਿੱਚ ਕੀ ਲਹਿਰ ਹੈ, ਕਿਸ ਤਰੀਕੇ ਦੇ ਨਾਲ ਉਹ ਦੇਖਦੇ ਨੇ ਇਸ ਸਾਰੇ ਵਾਕਿਏ ਨੂੰ ਜੋ ਵੱਡੇ ਪੱਧਰ ਤੇ ਹੈ। ਲੁਧਿਆਣੇ ਸ਼ਹਿਰ ਦਾ ਨਾਮ ਹੈ ਜਿਹੜਾ ਇੱਕ ਵਾਰ ਫਿਰ ਤੋਂ ਚਮਕ ਉੱਠਿਆ ਹੈ ਵੱਡੇ ਪੱਧਰ ਤੇ, ਵਿਦੇਸ਼ ਦੇ ਵਿੱਚ ਵੀ ਜਿਹੜਾ ਨਾਮ ਬੋਲ ਰਿਹਾ ਹੈ। ਜੀ ਹਾਂ, ਅਮਰ ਸਿੰਘ ਚਮਕੀਲਾ ਦੇ ਘਰ ਦੇ ਵਿੱਚ ਅਸੀਂ ਜਾਣ ਜਾ ਰਹੇ ਹਾਂ ਤੇ ਗੱਲਬਾਤ ਕਰਾਂਗੇ ਉਹਨਾਂ ਦੇ ਪਰਿਵਾਰ ਨਾਲ। ਆਓ ਤੁਹਾਨੂੰ ਦਿਖਾਉਂਦੇ ਹਾਂ ਅਮਰ ਸਿੰਘ ਚਮਕੀਲਾ ਦੇ ਘਰ ਦੀਆਂ ਝਲਕੀਆਂ, ਕਿੱਥੇ ਰਹਿੰਦੇ ਸਨ ਅਮਰ ਸਿੰਘ ਚਮਕੀਲਾ।
ਤੁਸੀਂ ਉਹਨਾਂ ਨੂੰ ਨਹੀਂ ਵੇਖਿਆ, ਉਹਨਾਂ ਦਾ ਨਾਮ ਹੀ ਸੁਣਿਆ ਸ਼ੁਰੂ ਤੋਂ ਉਹਨਾਂ ਦੇ ਨਾਲ, ਜਿਵੇਂ ਉਹਨਾਂ ਦੇ ਡਾਟਰ ਦੇ ਥਰੂ ਸੁਣਿਆ, ਤੁਸੀਂ ਕਿਸ ਤਰੀਕੇ ਦੇ ਨਾਲ ਉਹ ਕਿੱਸੇ ਜਾਂ ਯਾਦ ਕਰਦੇ ਨੇ ਉਹਨਾਂ ਨੂੰ?
ਨਹੀਂ, ਨਾਮ ਤਾਂ ਇਹ ਸੀਗਾ ਵੀ ਸ਼ੁਰੂ ਤੋਂ ਹੀ ਮੈਂ ਵਿਆਹ ਤੋਂ ਪਹਿਲਾਂ ਵੀ ਇਹਨਾਂ ਦਾ ਫੈਨ ਰਿਹਾ ਵਾਂ। ਹਾਂਜੀ, ਬਚਪਨ ਤੋਂ ਇਹਨਾਂ ਨੂੰ ਸੁਣ ਸੁਣ ਕੇ ਹੀ ਜਵਾਨ ਹੋਇਆ। ਅਤੇ ਬਾਕੀ ਹੁਣ ਜੋ ਇਹਨਾਂ ਦੇ ਕਿੱਸੇ ਹੈਗੇ ਨੇ, ਸਾਡੇ ਮਾਮਾ ਜੀ ਨੇ ਬਲਤੇਜ ਸਰਾਂ ਜੀ, ਇਹਨਾਂ ਨੇ ਬਹੁਤ ਰਿਸਰਚ ਕੀਤੀ ਆ। ਹਾਂਜੀ, ਇਹ ਵੀ ਦੱਸਦੇ ਆ ਉਹਨਾਂ ਦੀਆਂ ਗੱਲਾਂ, ਹੈ ਨਾ ਜੀ। ਅਤੇ ਬਾਕੀ ਘਰ ਦੇ ਮਾਤਾ ਜੀ, ਅਮਨ, ਹੈ ਨਾ, ਸਾਰੇ ਗੱਲਾਂ ਕਰਦੇ ਉਹਨਾਂ ਦੀਆਂ, ਦੱਸਦੇ ਆ ਸਟੋਰੀਜ਼। ਬਾਕੀ ਉਹਨਾਂ ਦੇ ਜੋ ਫੈਨ ਨੇ ਜਾਂ ਜਿਨ੍ਹਾਂ ਦੇ ਅਖਾੜੇ ਲੱਗੇ ਆ, ਜਿਨ੍ਹਾਂ ਦੇ ਵਿਆਹਾਂ 'ਚ ਪ੍ਰੋਗਰਾਮ ਕੀਤੇ ਆ ਉਹਨਾਂ ਨੇ, ਉਹ ਵੀ ਆਉਂਦੇ ਆ, ਹੈ ਨਾ, ਘਰੇ ਇੱਥੇ ਘਰ ਦੇਖਣ ਆਉਂਦੇ ਆ, ਪਰਿਵਾਰ ਨੂੰ ਮਿਲਣ ਆਉਂਦੇ ਆ ਸਾਨੂੰ ਸਾਰਿਆਂ ਨੂੰ, ਅਤੇ ਉਹ ਵੀ ਦੱਸਦੇ ਆ ਉਹਨਾਂ ਦੇ ਕਿੱਸੇ, ਹੈ ਨਾ। ਉਹਨਾਂ ਨਾਲ ਗੱਲਾਂ ਸੁਣ ਕੇ ਬਹੁਤ ਵਧੀਆ ਲੱਗਦਾ ਵਾ ਅਤੇ ਵੀ ਉਹਨਾਂ ਦੀ ਲਾਈਫ ਕਿਸ ਤਰ੍ਹਾਂ ਦੀ ਸੀਗੀ, ਕਿਸ ਤਰ੍ਹਾਂ ਉਹਨਾਂ ਦਾ ਸੁਭਾਅ ਸੀਗਾ ਅਤੇ ਕਿਵੇਂ ਰਹਿੰਦੇ ਸੀਗੇ, ਕਿਵੇਂ ਕੀ ਉਹਨਾਂ ਦੀ ਬੋਲ ਚਾਲ ਦਾ ਤਰੀਕਾ ਸੀ। ਬਹੁਤ ਵਧੀਆ ਲੱਗਦਾ ਸੁਣ ਕੇ ਲੋਕਾਂ ਨੂੰ।
ਮਤਲਬ ਨਾ ਮੌਜੂਦ ਹੋ ਕੇ ਵੀ ਉਹਨਾਂ ਦਾ ਕਨੈਕਸ਼ਨ ਹਮੇਸ਼ਾ ਜੁੜਿਆ ਹੋਇਆ ਹੈ।
ਹਾਂ, ਸੌਰੀ। ਹਾਂਜੀ, ਕਨੈਕਸ਼ਨ ਤਾਂ ਐਂ ਆ ਜੀ, ਉਹ ਇੱਕ ਅਮਰ ਰੂਹ ਨੇ, ਜਿਸ ਜਿਸ ਤਰ੍ਹਾਂ ਉਹਨਾਂ ਦਾ ਨਾਮ ਸੀ ਨਾ ਅਮਰ ਸਿੰਘ ਚਮਕੀਲਾ, ਉਸੇ ਤਰ੍ਹਾਂ ਹੀ ਉਹ ਅਮਰ ਨੇ। ਅਤੇ ਅਸੀਂ ਤਾਂ ਉਹਨਾਂ ਦੀਆਂ ਜਿਵੇਂ ਹੁਣ ਕਈ ਵਾਰੀ ਮਨ ਉਦਾਸ ਹੁੰਦਾ ਨਾ, ਕਈ ਵਾਰੀ ਸਮਾਧ 'ਤੇ ਵੀ ਚਲੇ ਜਾਈਦਾ ਵਾ ਇਕੱਲੇ, ਹੈ ਨਾ। ਅਤੇ ਬਾਕੀ ਘਰੇ ਉਹਨਾਂ ਦੀਆਂ ਚੀਜ਼ਾਂ ਪਈਆਂ, ਜਿਵੇਂ ਉਹਨਾਂ ਦੀ ਤੂੰਬੀ ਪਈ ਆ ਸਾਡੇ ਕੋਲ, ਹੈ ਨਾ, ਉਹਨਾਂ ਨੂੰ ਦੇਖ ਲਈਦਾ ਅਤੇ ਉਹ ਸਾਨੂੰ ਮਹਿਸੂਸ ਹੁੰਦੇ ਆ। ਹਾਂਜੀ, ਉਹਨਾਂ ਦਾ ਅਹਿਸਾਸ ਹੁੰਦਾ ਵਾ, ਹੈ ਨਾ, ਅਤੇ ਵਧੀਆ ਲੱਗਦਾ ਵਾ ਸਾਰਾ ਕੁੱਲ ਮਿਲਾ ਕੇ। ਹਾਂਜੀ ਹਾਂਜੀ।
ਸਰ, ਤੁਸੀਂ ਬਹੁਤ ਰਿਸਰਚ ਕੀਤੀ ਆ ਹਨਾ ਚਮਕੀਲਾ ਜੀ ਹੁਣਾਂ ਦੇ ਜੀਵਨ ਤੇ, ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਗਲਤ ਖਬਰਾਂ ਛਪਦੀਆਂ ਸੀ, ਉਸ ਤੋਂ ਬਾਅਦ ਤੁਹਾਡਾ ਮਨ ਉਦਾਸ ਹੁੰਦਾ ਹੈ, ਸੋ ਕਿਸ ਤਰੀਕੇ ਨਾਲ ਤੁਸੀਂ ਰਿਸਰਚ ਕੀਤੀ ਸਰ?
ਮੈਡਮ, ਸਭ ਤੋਂ ਪਹਿਲਾਂ ਜਦੋਂ ਮੈਂ ਨਿਊਜ਼ ਇਹ ਪੜ੍ਹੀ ਸੀਗੀ ਤਾਂ ਉਹਦੇ ਵਿੱਚ ਇਹ ਲਿਖਿਆ ਗਿਆ ਸੀਗਾ ਵੀ ਗਾਇਕ ਜੋੜੀ ਨੂੰ ਮਤਲਬ ਸਟੇਜ ਦੇ ਉੱਪਰ ਗਾਉਂਦੇ ਹੋਏ ਮਾਰ ਦਿੱਤਾ ਗਿਆ। ਅਤੇ ਜਦ ਕਿ ਮੇਰੇ ਨੌਲੇਜ ਦੇ ਵਿੱਚ ਸੀਗੀ ਇਹ, ਕਿਉਂਕਿ ਜਦੋਂ ਪਤਾ ਲੱਗਿਆ ਸੀ ਵੀ ਆਹ ਘਟਨਾ ਵਾਪਰ ਗਈ ਤਾਂ ਅਸੀਂ ਦੂਜੇ ਤੀਜੇ ਦਿਨ, ਚਾਹੇ ਛੋਟੇ ਸੀ ਚਾਹੇ ਉਦੋਂ ਮੈਂ ਦਸਵੀਂ ਗਿਆਰ੍ਹਵੀਂ ਪੜ੍ਹਦਾ ਸੀ, ਗਏ ਸੀਗੇ। ਤਾਂ ਉੱਥੇ ਪਿੰਡਾਂ 'ਚੋਂ ਪਤਾ ਲ ਇਹ ਲੱਗਿਆ ਸੀ ਵੀ ਅਜੇ ਸਟੇਜ 'ਤੇ ਤਾਂ ਇਹਨਾਂ ਨੇ ਚੜ੍ਹਨਾ ਸੀਗਾ, ਇਹ ਤਾਂ ਅਜੇ ਗੱਡੀ 'ਚੋਂ ਬਾਹਰ ਨਿਕਲੇ ਸੀਗੇ। ਸੋ ਮਨ ਨੂੰ ਜਦੋਂ ਮੈਂ ਲੋਕਾਂ ਨੂੰ ਸੁਣਨਾ ਬੜਾ ਲੱਗਣਾ ਵੀ ਇਹ ਲੋਕਾਂ ਨੂੰ ਕਿਵੇਂ ਦੱਸਿਆ ਜਾਵੇ, ਤਾਂ ਮੈਨੂੰ ਯਾਦ ਆ ਮੇਰੇ ਕੋਲ ਉਦੋਂ ਤੇਤੀ ਗਿਆਰਾਂ ਨੋਕੀਆ ਦਾ ਮੋਬਾਇਲ ਹੁੰਦਾ ਸੀਗਾ ਅਤੇ ਮੋਬਾਇਲ ਤੋਂ ਮੈਂ ਫਿਰ ਇਹ ਵੀਡੀਓ ਬਣਾਉਣੀ ਆ। ਮੈਂ ਉਹ ਲੋਕਾਂ ਨੂੰ ਖੋਜਣਾ ਸ਼ੁਰੂ ਕੀਤਾ, ਇੱਥੇ ਬਰਸੀ ਦੇ ਉੱਪਰ ਇੱਕ ਦੂਜੇ ਤੋਂ ਪੁੱਛਣਾ। ਤਾਂ ਮੇਰੀ ਖੁਸ਼ਕਿਸਮਤੀ ਕਹਿ ਲਓ ਵੀ ਮੈਨੂੰ ਇਹਨਾਂ ਦਾ ਜਿਹੜਾ ਬੁਕਿੰਗ ਕਲਰਕ ਸੀਗਾ ਕੁਲਵਿੰਦਰ ਕੋਕੀ ਮਿਲ ਗਿਆ ਸਭ ਤੋਂ ਪਹਿਲਾਂ ਜ਼ਿੰਦਗੀ 'ਚ। ਉਹ ਜਦੋਂ ਮਿਲਿਆ ਤਾਂ ਮੈਨੂੰ ਯਕੀਨ ਨਾ ਆਵੇ ਵੀ ਇਹ ਬੰਦਾ ਉਹਦੇ ਨਾਲ। ਉਹਨੇ ਜਦੋਂ ਮੈਨੂੰ ਦੱਸਿਆ, ਕਹਿੰਦਾ ਭਾਜੀ ਹੋਰ ਵੀ ਮੈਂ ਸਾਰਿਆਂ ਨੂੰ ਜਾਣਦਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਤੂੰ ਜਿਹੜਾ ਕੁਛ ਕਹੇਂਗਾ ਮੈਂ ਤੈਨੂੰ ਕਰੂੰਗਾ, ਵੀ ਤੂੰ ਮੈਨੂੰ ਪਲੀਜ਼ ਮਿਲਾ ਦੇ ਸਾਰਿਆਂ ਨਾਲ। ਉਹ ਫਿਰ ਕੜੀ ਨਾਲ ਕੜੀ ਜੁੜਦੀ ਗਈ ਅਤੇ ਮੇਰਾ ਇੰਟਰਸਟ ਬਹੁਤ ਜ਼ਿਆਦਾ ਸੀਗਾ ਇਹਨਾਂ ਦੇ ਵਿੱਚ। ਮੈਂ ਲੋਕਾਂ ਸਾਹਮਣੇ ਮਤਲਬ ਇਹਨਾਂ ਜੀਵਨ ਦੀ ਇੱਕ ਝਲਕ ਦਿਖਾਉਣੀ ਚਾਹੁੰਦਾ ਸੀ ਵੀ ਇਹ ਕਿਸ ਤਰ੍ਹਾਂ ਦੇ ਇਨਸਾਨ ਸੀ। ਸੋ ਕੜੀ ਜੁੜਦੀ ਗਈ ਔਰ ਮੇਰੀ ਖੁਸ਼ਕਿਸਮਤੀ ਇਹ ਰਹੀ ਵੀ ਇਹ ਜਿਹੜੀ ਵਡਿਆਈ ਸੀ ਮੇਰੇ ਹਿੱਸੇ ਆਉਣੀ ਸੀ, ਕਿਉਂਕਿ ਉਹ ਤਾਂ ਆਪ ਹੀ ਅਮਰ ਸੀਗੇ।
ਮਤਲਬ ਜਿਵੇਂ ਕਹਿੰਦੇ ਲੱਕੜੀ ਨਾਲ ਲੋਹਾ ਤਰ ਜਾਂਦਾ, ਉਹਨਾਂ ਕਰਕੇ ਅੱਜ ਜੇ ਚਾਰ ਲੋਕ ਜਾਣਦੇ ਨੇ ਬਲਤੇਜ ਸਰਾਂ ਨੇ, ਮੈਨੂੰ ਬਲਤੇਜ ਸਰਾਂ ਕਹਿ ਕੇ ਬੁਲਾਉਂਦੇ ਨੇ, ਤਾਂ ਇਹ ਸਿਰਫ ਉਹਨਾਂ ਦੀ ਦੇਣ ਹੈ। ਮੈਂ ਜ਼ਿੰਦਗੀ ਭਰ ਉਹਨਾਂ ਦਾ ਕਰਜ਼ਾ ਨਹੀਂ ਦੇ ਸਕਦਾ। ਔਰ ਸਭ ਤੋਂ ਵੱਡੀ ਗੱਲ ਇਹ ਰਹੀ, ਦੇਖੋ ਮੇਰੀ ਮਿਹਨਤ ਮਿਹਨਤ ਦਾ ਮੁੱਲ ਕਿਵੇਂ ਪਿਆ ਵੀ ਇਮਤਿਆਜ਼ ਅਲੀ ਸਰ ਨੇ ਸਪੈਸ਼ਲ ਪਰਿਵਾਰਕ ਮੈਂਬਰ ਦੇ ਤੌਰ 'ਤੇ ਪਰਿਵਾਰ ਨੇ ਵੀ ਮੈਨੂੰ ਇੱਕ ਉੱਥੇ ਜਿਹੜਾ ਹੈਗਾ ਨਾਲ ਇਨਵਾਈਟ ਕੀਤਾ ਗਿਆ ਔਰ ਮੈਂ ਬਕਾਇਦਾ ਪ੍ਰੀਮੀਅਰ ਦੇ ਵਿੱਚ ਜਦੋਂ ਦਲਜੀਤ ਭਾਜੀ ਨੂੰ ਮਿਲਿਆ, ਉਹਨਾਂ ਨੇ ਵੀ ਮੈਨੂੰ ਪਹਿਚਾਣ ਲਿਆ। ਇਹ ਮੇਰੇ ਲਈ ਬਹੁਤ ਵੱਡੇ ਕਮੈਂਟ ਨੇ, ਬਹੁਤ ਵੱਡੀਆਂ ਯਾਦਾਂ ਨੇ ਜਿਹੜੇ ਜ਼ਿੰਦਗੀ ਭਰ ਮਤਲਬ ਰਹਿਣਗੀਆਂ। ਮੇਰੀ ਜਿਹੜਾ ਮਤਲਬ ਮੇਰੀ ਜਿਹੜੀ ਆਸ ਸੀਗੀ, ਜਿਹੜੀ ਮੈਂ ਖੋਜ ਸ਼ੁਰੂ ਕੀਤੀ ਸੀ, ਉਹਨੂੰ ਅਸਲ ਵਿੱਚ ਫਲ ਹੁਣ ਪਿਆ। ਬਹੁਤ ਵੱਡੇ ਬਜਟ ਦੀ ਬਣੀ ਹੈ। ਉੱਥੇ ਜਦੋਂ ਲੋਕਾਂ ਦਾ ਇਕੱਠ ਦੇਖਿਆ, ਜਦੋਂ ਲੋਕਾਂ ਦੇ ਵਿਊ ਦੇਖੇ, ਜਦੋਂ ਲੋਕ ਤਾੜੀਆਂ ਵਜਾਉਂਦੇ ਸੀ, ਤਾਂ ਮਨ ਨੂੰ ਬੜਾ ਸਕੂਨ ਮਿਲਦਾ ਸੀ। ਬਹੁਤ ਵਧੀਆ ਸੀ, ਬਹੁਤ ਵਧੀਆ।
ਕਹਿੰਦੇ ਨੇ ਮਿਹਨਤ ਨੂੰ ਬੂਰ ਕਿਤੇ ਨਾ ਕਦੇ ਪੈ ਜਾਂਦਾ ਹੈ, ਤਾਂ ਤੁਹਾਡੀ ਮਿਹਨਤ ਨੂੰ ਬੂਰ, ਇੰਨੀ ਮਿਹਨਤ ਨੂੰ ਹੁਣ ਪਿਆ। ਸੋ ਜਿਵੇਂ ਤੁਸੀਂ ਦੱਸਿਆ ਕਿ ਤੁਹਾਨੂੰ ਬਹੁਤ ਗਲਤ ਲੱਗਦਾ ਸੀ, ਸਹੀ ਨਹੀਂ ਲੱਗਦਾ ਸੀ ਕਿ ਕਿਸ ਤਰੀਕੇ ਨਾਲ ਗਲਤ ਖਬਰਾਂ ਛਪਦੀਆਂ ਉਹਨਾਂ ਦੀ ਹੈ ਨਾ ਡੈਥ ਨੂੰ ਲੈ ਕੇ। ਜਦੋਂ ਤੁਸੀਂ ਔਨ ਸਕਰੀਨ ਦੇਖਿਆ ਕਿ ਜੋ ਦਿਖਾਇਆ ਗਿਆ ਕਿ ਕਿਸ ਤਰੀਕੇ ਨਾਲ ਉਤਰੇ ਕਾਰ ਦੇ ਵਿੱਚੋਂ ਹੈ ਨਾ ਸ਼ਾਰਟ ਡੈਡ ਕੀਤਾ ਗਿਆ, ਉਸ ਤੋਂ ਬਾਅਦ ਲੋਕਾਂ ਦੇ ਵਿੱਚ ਕਿੰਨੀ ਹੈ ਨਾ ਸੀਗੀ, ਉਹਨਾਂ ਨੂੰ ਲੈ ਗਏ ਕਿ ਕਿਤੇ ਹੈ ਨਾ ਉੱਥੇ ਰਾਈਟਸ ਨਾ ਹੋ ਜਾਣ, ਕਿਤੇ ਦੰਗੇ ਨਾ ਹੋ ਜਾਣ, ਕੁਛ ਇੱਦਾਂ ਦਾ ਭੜਕਾਊ ਇਨਸੀਡੈਂਟ ਨਾ ਹੋ ਜਾਵੇ। ਸੋ ਇਹ ਸਭ ਚੀਜ਼ਾਂ ਨੂੰ ਦੇਖਿਆ ਤੁਸੀਂ, ਇਹ ਮਤਲਬ ਵਾਕਿਆ ਤੁਸੀਂ ਸੁਣੇ ਹੋਏ ਸੀਗੇ?
ਬਿਲਕੁਲ ਸੁਣਿਆ ਹੋਇਆ ਸੀਗਾ, ਕਿਉਂਕਿ ਉੱਥੋਂ ਦੇ ਜਿਹੜੇ ਲੋ ਮਤਲਬ ਇੱਕ ਦੋ ਬੰਦੇ ਤਾਂ ਅਜੇ ਵੀ ਮੌਜੂਦ ਨੇ, ਜਿਨ੍ਹਾਂ ਦੇ ਵਿੱਚ ਜੋਗਿੰਦਰ ਹੈ, ਇੱਕ ਮੁੰਡਾ ਰਾਜੂ ਹੈ, ਜਿਹੜਾ ਕਿ ਉਸ ਵੇਲੇ ਛੇਵੀਂ ਕਲਾਸ 'ਚ ਪੜ੍ਹਦਾ ਸੀਗਾ, ਹੁਣ ਤੋਂ ਕਾਫੀ ਬੜਾ ਹੋ ਗਿਆ। ਉਹਦੀ ਵੀ ਮੈਂ ਇੰਟਰਵਿਊ ਕੀਤੀ ਹੋਈ ਹੈ ਅਤੇ ਜੋਗਿੰਦਰ ਦੀ ਵੀ ਕੀਤੀ ਹੋਈ ਹੈ। ਉਹਨਾਂ ਨੇ ਜਿਵੇਂ ਦੱਸਿਆ ਸੀ ਹੂ ਬਹੂ ਵੀ ਲੋਕ ਭੱਜ ਗਏ ਸੀ, ਲੋਕਾਂ ਦੇ ਚੱਪਲਾਂ ਦਾ ਢੇਰ ਲੱਗ ਗਏ ਸੀ, ਸਾਈਕਲ ਦੇ ਇੱਥੇ ਇੱਕ ਦੂਜੇ ਦੇ ਉੱਪਰ ਸਾਈਕਲ ਡਿੱਗੇ ਪਏ ਸੀਗੇ, ਕੋਈ ਡਰਦਾ ਨੇੜੇ ਨਹੀਂ ਸੀ ਆਇਆ, ਸਿਰਫ ਲਾਸ਼ਾਂ ਪਈਆਂ ਸੀਗੀਆਂ। ਪੁਲਿਸ ਵੀ ਮਤਲਬ ਇੱਕ ਦੋ ਘੰਟੇ ਡੇਢ ਘੰਟੇ ਬਾਅਦ ਪਹੁੰਚੀ ਸੀਗੀ। ਔਰ ਜੋਗਿੰਦਰ ਜਿਹੜਾ ਬੰਦਾ ਹੈ, ਜਿਹੜਾ ਉੱਥੇ ਮੋਟਰ 'ਤੇ ਰਹਿ ਰਿਹਾ, ਜਿੱਥੇ ਕਿ ਇਹਨਾਂ ਨੇ ਆਖਰੀ ਵਕਤ ਰੋਟੀ ਖਾਧੀ ਸੀ, ਉਸੇ ਇਨਸਾਨ ਨੇ ਇਹਨਾਂ ਨੂੰ ਆਖਰੀ ਵਕਤ ਰੋਟੀ ਖਵਾਈ ਸੀ। ਉਹ ਸਾਰਾ ਕੁਛ ਫਿਲਮ ਦੇ ਵਿੱਚ ਦਿਖਾਇਆ ਗਿਆ ਔਰ ਉਸੇ ਤਰ੍ਹਾਂ ਹੀ ਦਿਖਾਇਆ ਗਿਆ ਜਿਸ ਤਰ੍ਹਾਂ ਮਤਲਬ, ਕਿਉਂਕਿ ਉਹ ਉਸ ਦਿਨ ਜਿਹੜੀਆਂ ਗੱਲਾਂ ਹੋਈਆਂ ਸੀ, ਜਿਵੇਂ ਜੋਗਿੰਦਰ ਨੇ ਮੈਨੂੰ ਦੱਸੀਆਂ ਸੀ ਵੀ ਉਹ ਰੋਟੀ ਲੈ ਕੇ ਗਿਆ ਤਾਂ ਉਹਨੂੰ ਕਹਿੰਦੇ ਵੀ ਮਤਲਬ ਵੀ ਬੱਬੀ, ਬੱਬੀ ਕਹਿੰਦੇ ਹੁੰਦੇ ਸੀ ਅਮਰਜੋਤ ਨੂੰ, ਵੀ ਬੱਬੀ ਉੱਠ ਵੀ ਪ੍ਰਸ਼ਾਦਾ ਛਕੀਏ। ਤਾਂ ਉਹ ਕਹਿੰਦੇ ਵੀ ਮੇਰੀ ਤਬੀਅਤ ਠੀਕ ਨਹੀਂ, ਵੀ ਤੁਸੀਂ ਛਕ ਲਓ। ਕਹਿੰਦੇ ਨਹੀਂ, ਇਕੱਠੇ ਛਕਾਂਗੇ। ਉਹਨੂੰ ਕਹਿੰਦੇ ਯਾਰ ਦਾਲ ਠੰਡੀ ਲੈ ਆਇਆ ਤਾਂ ਖਾਲਸਾ, ਮਜ਼ਾਕ ਜਿਹਾ ਕਰਕੇ ਵੀ ਮੈਂ ਤਾਂ ਰੋਟੀ ਗਰਮ ਖਾਂਦਾ ਹੁੰਦਾ। ਉਹ ਕਹਿੰਦਾ ਜੀ ਮੈਂ ਲੈ ਆਇਆ। ਜਦੋਂ ਮੁੜਨ ਲੱਗੇ ਕਹਿੰਦੇ ਗੁੱਸਾ ਮੰਨ ਗਿਆ ਭਰਾ, ਕਹਿੰਦਾ ਮੈਂ ਤਾਂ ਮਜ਼ਾਕ ਕਰਦਾ ਸੀ, ਕਹਿੰਦਾ ਗੁਰੂ ਘਰ ਦਾ ਪ੍ਰਸ਼ਾਦਾ ਹੈ, ਫੇਰ ਖਬਰਾਂ ਕਦੋਂ ਖਾਣਾ ਹੈ। ਜਾਣੀ ਇਹ ਗੱਲਾਂ ਮੂੰਹ ਚੋਂ ਕੁਦਰਤੀ ਨਿਕਲੀਆਂ ਉਸ ਦਿਨ, ਨਹੀਂ ਤਾਂ ਆਮ ਕਰਕੇ ਉਹ ਬਾਹਰ ਰੋਟੀ ਨਹੀਂ ਸੀ ਖਾਂਦੇ, ਘਰੋਂ ਲੈ ਕੇ ਜਾਂਦੇ ਹੁੰਦੇ ਸੀਗੇ। ਉਹ ਜ਼ਿੰਦਗੀ ਦਾ ਆਖਰੀ ਦਿਨ ਜਿਹੜਾ ਕਿ ਡੱਬਾ ਉਹਨਾਂ ਦੀ ਕਾਰ ਦੇ ਵਿੱਚ ਹੀ ਰਹਿ ਗਿਆ, ਜਿਹੜਾ ਕਿ ਘਰੋਂ ਉਹ ਲੈ ਕੇ ਗਏ ਸੀਗੇ, ਉਹ ਲਾ ਮਨਹੂਸ ਦਿਨ ਵੀ ਕਹਿ ਲਾ ਵੀ ਉਹ ਡੱਬਾ ਰਹਿ ਗਿਆ। ਪਰ ਗੁਰੂ ਘਰ ਦਾ ਪ੍ਰਸ਼ਾਦਾ ਉਹਨਾਂ ਦੀ ਕਿਸਮਤ ਦੇ ਵਿੱਚ ਲਿਖਿਆ ਸੀ, ਕਿਉਂਕਿ ਗੁਰੂ ਘਰ ਉਹਨਾਂ ਦੇ ਘਰੇ ਅਖੰਡ ਪਾਠ ਪ੍ਰਕਾਸ਼ ਸੀਗਾ ਜਿੱਥੇ ਹਾਦਸਾ ਵਾਪਰਿਆ ਵਿਆਹ ਦੀ ਖੁਸ਼ੀ ਦੇ ਵਿੱਚ। ਉਹ ਗੁਰੂ ਘਰ ਦਾ ਲੰਗਰ ਖਾ ਕੇ ਜਿਹੜੇ ਨੇ ਸਟੇਜ ਬੰਨੀ ਮਤਲਬ ਉੱਥੋਂ ਚੁ ਚੁਬਾਰੇ 'ਚ ਉਤਰੇ ਨੇ।
ਔਰ ਜਾ ਕੇ ਜਿਵੇਂ ਜਿਵੇਂ ਵੀ ਇਹ ਗੱਡੀ 'ਚ ਉਤਰਦੇ ਨੇ ਤਾਂ ਫਾਇਰਿੰਗ ਹੁੰਦੀ ਹੈ। ਔਰ ਹੂਬਹੂ ਜਦੋਂ ਸੀਨ ਤੁਸੀਂ ਜਾਂ ਸੱਚ ਜਾਣਿਓ ਮੈਡਮ, ਜਦੋਂ ਅਸੀਂ ਫਿਲਮ ਦੇ ਵਿੱਚ ਦੇਖਿਆ, ਸਾਰੇ ਪਰਿਵਾਰ ਨੇ ਕਿ ਈਵਨ ਕਿ ਜਿੰਨਾ ਵੀ ਥੀਏਟਰ ਦੇ ਵਿੱਚ ਲੋਕ ਮੌਜੂਦ ਸੀਗੇ ਸੈਂਕੜੋਂ ਉੱਥੇ, ਸ਼ਾਂਤ ਮਤਲਬ ਇਸ ਤਰ੍ਹਾਂ ਦਾ ਸਨਾਟਾ ਪਸਰ ਗਿਆ ਵੀ ਐਂ ਹੋਇਆ ਸੀ ਇਸ ਇਨਸਾਨ ਦੇ ਨਾਲ, ਵੀ ਸਿਰਫ ਕੁਝ ਲੋਕਾਂ ਨੇ ਆਪਦੇ ਮਤਲਬ ਕਿ ਸਵਾਰਥੇ ਕਰਕੇ ਵੀ ਇਹਨਾਂ ਨੂੰ ਇੰਨੀ ਵੱਡੀ ਸਜ਼ਾ ਦਿੱਤੀ। ਇੱਕ ਇਨਸਾਨ, ਇੱਕ ਜੋੜੀ ਲੋਕਾਂ ਦੇ ਮਨੋਰੰਜਨ ਦੇ ਲਈ ਅੱਗ ਦੇ ਵਿੱਚ ਫਿਰ ਰਹੀ ਸੀਗੀ, ਕਿਉਂਕਿ ਬਾਕੀ ਤਾਂ ਲੋਕ ਘਰਾਂ 'ਚ ਬੈਠ ਗਏ ਸੀਗੇ। ਪਰ ਹਾਂਜੀ, ਮਤਲਬ ਕੰਮ ਬਦਲ ਲਏ ਸੀ ਕਈਆਂ ਨੇ, ਕਈ ਇੱਧਰ ਉੱਧਰ ਖੁੱਸ ਗਏ। ਇਹ ਵੀ ਇਹ ਵੀ ਮੈਡਮ ਅਗਰ ਚਾਹੁੰਦੇ ਤਾਂ ਇਹ ਇਹਨਾਂ ਤੋਂ ਤਾਂ ਵੀਜ਼ਾ ਠਾਹ ਦਿੰਦੇ ਸੀ ਹਰੇਕ ਕੰਟਰੀ ਉਸ ਵੇਲੇ। ਉਸ ਵੇਲੇ ਇਹਨੂੰ ਕਿਸਮਤ ਕਹਾਂਗੇ ਆਪਾਂ। ਮਤਲਬ ਇੱਕ ਬਾਹਰੋਂ ਉਸ ਵੇਲੇ ਦੇ ਪ੍ਰਮੋਟਰ ਆਏ ਸੀਗੇ ਕੰਗ, ਉਹਨਾਂ ਨੂੰ ਕੰਗ ਪ੍ਰਮੋਟਰ ਕਹਿੰਦੇ ਸੀਗੇ। ਉਹਨਾਂ ਨੇ ਇਹਨਾਂ ਨੂੰ ਇੰਗਲੈਂਡ ਲੈ ਕੇ ਜਾਣਾ ਸੀਗਾ। ਉਹ ਇਹਨਾਂ ਦੇ ਮਿੰਨਤਾਂ ਵੀ ਕਰਦੇ ਰਹੇ ਵੀ ਚਮਕੀਲਾ ਜੀ, ਵੀ ਆਪਾਂ ਬਾਹਰ ਜਾਣਾ ਇੰਗਲੈਂਡ। ਇਹਨਾਂ ਨੇ ਡਾਇਰੀ ਮੂਹਰੇ ਧਰਤੀ, ਕਹਿੰਦੇ ਕੰਗ ਸਾਹਿਬ ਵੀ ਮੈਂ ਇਹਨਾਂ ਲੋਕਾਂ ਦਾ ਕੀ ਕਰੂੰਗਾ, ਵੀ ਨਹੀਂ ਵੀ ਮੈਨੂੰ ਜਵਾਬ ਦੇਣਾ ਔਖਾ ਹੋ ਜਾਊਗਾ, ਵੀ ਆਪਾਂ ਐਂ ਕਰਦੇ ਹਾਂ ਵਿਸਾਖੀ 'ਤੇ ਚੱਲਾਂਗੇ। ਨਾ ਮੁੜ ਕੇ ਉਹ ਅਪ੍ਰੈਲ ਆਈ, ਨਾ ਉਹ ਵਿਸਾਖੀ ਆਈ, ਮਤਲਬ ਸਾਰਾ ਕੁਛ ਉੱਥੇ ਦਾ ਉੱਥੇ ਰਹਿ ਗਿਆ। ਅਤੇ ਜਦੋਂ ਇਸ ਤਰ੍ਹਾਂ ਦੇ ਸੀਨ ਮਤਲਬ ਫਿਲਮ ਦੇ ਵਿੱਚ ਦੇਖੇ ਤਾਂ ਬੜਾ ਮਨ ਨੂੰ ਹੋਇਆ ਵੀ ਇਸ ਤਰ੍ਹਾਂ ਦਾ ਕਹਿਰ ਹੋਣਾ ਨਹੀਂ ਸੀ ਚਾਹੀਦਾ, ਕਿਉਂਕਿ ਉਹਨਾਂ ਦਾ ਦੋਸ਼ ਨਹੀਂ ਸੀ ਜਿੰਨਾ ਉਹਨਾਂ ਸਿਰ ਮੜ੍ਹ ਦਿੱਤਾ ਗਿਆ। ਇਹ ਫਿਲਮ ਕਲੀਅਰ ਕਰਦੀ ਹੈ, ਕਿਉਂਕਿ ਜਿਹੜੇ ਸਾਜੀ ਸੀਗੇ ਜਾਂ ਜਿਹੜੇ ਲੋਕਾਂ ਨੂੰ ਮੈਂ ਅੱਜ ਤੱਕ ਮਿਲਿਆ, ਸੈਂਕੜੋਂ ਲੋਕਾਂ ਦੇ ਮੈਂ ਇੰਟਰਵਿਊ ਕਰ ਚੁੱਕਿਆ, ਉਹ ਸਾਰੇ ਇਹੀ ਕਹਿੰਦੇ ਸੀ ਵੀ ਲੋਕਾਂ ਦੀ ਮੰਗ ਸੀ, ਕਿਉਂਕਿ ਕਲਾਕਾਰ ਤਾਂ ਉਹੀ ਚੀਜ਼ ਪੇਸ਼ ਕਰੂਗਾ ਨਾ ਜੋ ਅਸੀਂ ਸੁਣਨਾ ਚਾਹਾਂਗੇ। ਅੱਜ ਵੀ ਇਹੀ ਹੈ, ਕਲਾਕਾਰ ਉਹੀ ਮਤਲਬ ਗਾਣੇ ਗਾਉਂਦਾ ਅੱਜ ਵੀ ਸਟੇਜ 'ਤੇ ਜਿਹੜੇ ਅਸੀਂ ਮੂਹਰੋਂ ਸੁਣਨਾ ਚਾਹੁੰਦੇ ਹਾਂ, ਔਰ ਉਹ ਉਸ ਵੇਲੇ ਵੀ ਇਹੀ ਸੀਗਾ। ਪਰ ਕੁਝ ਸ਼ਰਾਰਤੀ ਤੱਤਵਾਂ ਨੇ ਜਿਹੜੇ ਚਾਹੁੰਦੇ ਨਹੀਂ ਸੀ ਵੀ ਇਹਦੀ, ਕਿਉਂਕਿ ਇਹਨਾਂ ਦੇ ਦਿਨੋਂ ਦਿਨ ਉੱਪਰ ਜਾ ਰਿਹਾ ਸੀ ਗ੍ਰਾਫ ਔਰ ਉਹਨਾਂ ਦਾ ਡਾਊਨ ਜਾ ਰਿਹਾ ਸੀਗਾ। ਕੁਛ ਇਸ ਤਰ੍ਹਾਂ ਦੇ ਭੜਕਾਊ ਬਿਆਨ ਦਿੱਤੇ ਗਏ, ਕੁਛ ਮੀਡੀਆ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਦਿੱਤੀਆਂ ਗਈਆਂ ਜਿਹੜਾ ਕਿ ਗਰਮ ਖਿਆਲੀ ਲੋਕਾਂ ਦੇ ਨਜ਼ਰਾਂ ਦੇ ਵਿੱਚ ਇਹਨਾਂ ਨੂੰ ਮਤਲਬ ਇੱਕ ਮਤਲਬ ਇਹਨਾਂ ਦਾ ਕਿਰਦਾਰ ਇਸ ਤਰ੍ਹਾਂ ਦਾ ਬਣਾ ਕੇ ਪੇਸ਼ ਕਰਤਾ ਕਿ ਜਿਨ੍ਹਾਂ ਨੇ ਸੋਚ ਲਿਆ ਵੀ ਇਹਨਾਂ ਦੀ ਮੌਤ ਵੀ ਦੇਣੀ ਇਹਨਾਂ ਨੂੰ ਜ਼ਰੂਰੀ ਹੈ। ਹੋ ਸਕਦਾ ਅਗਰ ਇਹ ਮਤਲਬ ਲੋਕਾਂ ਕੋਲ ਸਵਾਰਥੀ ਹੁੰਦੇ ਤਾਂ ਡਾਇਰੀ ਬੰਦ ਕਰਕੇ ਚੁੱਪ ਕਰਕੇ ਆਪਦਾ ਕੈਨੇਡਾ ਦਾ ਵੀਜ਼ਾ ਲਵਾਉਂਦੇ ਜਾਂ ਕਿਸੇ ਹੋਰ ਕੰਟਰੀ ਦਾ ਲਵਾਉਂਦੇ, ਕਿਉਂਕਿ ਲੱਗਦਾ ਸੀ ਤਾਂ ਇਹ ਬਚ ਸਕਦੇ ਸੀ। ਪਰ ਜਿਵੇਂ ਕਹਿ ਦਈਏ ਵੀ ਇਹ ਕਲਾਕਾਰ ਮਤਲਬ ਨਰਮ ਦਿਲ ਦੇ ਸੀਗੇ, ਲੋਕਾਂ ਦੇ ਵਿੱਚ ਜਿਉਣਾ ਚਾਹੁੰਦੇ ਸੀਗੇ, ਇਹ ਜੋੜੀ ਲੋਕਾਂ ਲਈ ਬਣੀ ਸੀਗੀ ਤੇ ਲੋਕਾਂ ਖਾਤਰ ਹੀ ਇਹ ਜਿਹੜੇ ਹੈਗੇ ਨੇ ਮਤਲਬ ਜਿਵੇਂ ਕਹਾਂਗੇ ਦੁਨੀਆ ਤੋਂ ਚਲੇ ਗਏ। ਮੈਂ ਤਾਂ ਇਹੀ ਕਹੂੰਗਾ, ਫਿਲਮ ਦੇਖ ਕੇ ਕਈ ਗੱਲਾਂ ਦਾ ਮਨ ਬਹੁਤ ਜ਼ਿਆਦਾ ਭਰਿਆ ਵੀ ਹੈ, ਪਰ ਪਰਿਵਾਰ ਨੂੰ ਸਾਨੂੰ ਸਾਰਿਆਂ ਨੂੰ ਖੁਸ਼ੀ ਵੀ ਹੈ ਇਸ ਗੱਲ ਦੀ। ਬਹੁਤ ਜ਼ਿਆਦਾ ਲੋਕਾਂ ਦੇ ਜਿਹੜੇ ਸਵਾਲ ਸੀ ਕਿ ਉਹਨਾਂ ਦੇ ਜਵਾਬ ਉਹਨਾਂ ਨੇ ਆਪਣੇ ਆਪ ਹੀ ਪਿਕਚਰ ਰਾਹੀਂ ਦਿੱਤੇ, ਇਹ ਸਭ ਤੋਂ ਵੱਡੀ ਪ੍ਰਾਪਤੀ ਹੈ।
ਸੋ ਬਹੁਤ ਬਹੁਤ ਧੰਨਵਾਦ ਸਾਨੂੰ ਆਪਣਾ ਸਮਾਂ ਦੇਣ ਦੇ ਲਈ ਤੇ ਬਹੁਤ ਵਧੀਆ ਕਿ ਚਮਕੀਲੇ ਵਾਂਗੂ ਤੁਸੀਂ ਵੀ ਚਮਕਦੇ ਰਹੋ ਹਮੇਸ਼ਾ। ਉਹਨਾਂ ਦੇ ਜੋ ਨਾਮ ਦੇ ਨਾਲ ਹੁਣ ਨਿਆਂ ਹੋਇਆ ਹਨਾ, ਉਹ ਹਮੇਸ਼ਾ ਤੁਹਾਡੇ ਨਾਲ ਬਰਕਰਾਰ ਰਵੇ। ਉਹਨਾਂ ਦੀ ਜਿਹੜੀ ਛਵੀ ਹੈ, ਉਹਨਾਂ ਦੀ ਝਲਕ ਹੈ, ਉਹਨਾਂ ਦੇ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਤੁਸੀਂ ਉਹਨਾਂ ਬਾਰੇ ਜਾਣੂ ਕਰਵਾਉਂਦੇ ਰਹੋ।
ਬਹੁਤ ਬਹੁਤ ਧੰਨਵਾਦ ਜੀ ਪੂਰੇ ਮੀਡੀਆ ਜਿੰਨੇ ਵੀ ਮਤਲਬ ਉਹਨਾਂ ਦੇ ਜੀਵਨ ਦੇ ਸੰਬੰਧੀ ਜਿੰਨੇ ਵੀ ਤੁਸੀਂ ਲੋਕ ਸਾਨੂੰ ਐਪਰੀਸ਼ੀਏਟ ਕਰ ਰਹੇ ਹੋ ਜਾਂ ਉਹਨਾਂ ਜੀਵਨ ਬਾਰੇ ਲੋਕਾਂ ਤੱਕ ਪਹੁੰਚਾ ਰਹੇ ਹੋ, ਮਤਲਬ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਹਾਡੇ ਸਾਥ ਦੀ ਸਾਨੂੰ ਹਮੇਸ਼ਾ ਇਸੇ ਤਰ੍ਹਾਂ ਲੋੜ ਰਹੇਗੀ।
ਧੰਨਵਾਦ।
ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸੋ ਹੁਣ ਅਸੀਂ ਤੁਹਾਡੀ ਗੱਲਬਾਤ ਕਰਵਾਵਾਂਗੇ ਅਮਰ ਸਿੰਘ ਚਮਕੀਲਾ ਜੀ ਦੇ ਛੋਟੇ ਭਰਾ ਦੇ ਨਾਲ। ਜੀ ਹਾਂ, ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸੋ ਫਿਲਮ ਦੇਖੀ ਤੁਸੀਂ?
ਨਹੀਂ ਜੀ, ਫਿਲਮ ਦੇਖੀ ਨਹੀਂ ਜੀ।
ਦੇਖੀ ਨਹੀਂ ਸੀ?
ਨਹੀਂ।
ਓਕੇ, ਤੇ ਚਲੋ ਫਿਰ ਅਸੀਂ ਤੁਹਾਨੂੰ ਵਧੀਆ ਅ, ਤਰੀਕੇ ਨਾਲ ਤੁਸੀਂ ਸਾਨੂੰ ਦੱਸ ਸਕਦੇ ਹੋ ਕਿ ਕਿਵੇਂ ਦੇ ਸੀ ਅਮਰ ਸਿੰਘ ਚਮਕੀਲਾ, ਤੁਹਾਨੂੰ ਕਿਵੇਂ ਲੱਗਦਾ ਹੈ?
ਉਹ ਤਾਂ ਬਹੁਤ ਵਧੀਆ ਇਨਸਾਨ ਸੀਗੇ ਜੀ। ਹਾਂਜੀ।
ਜਦੋਂ ਉਹ ਜਿਉਂਦੇ ਸੀ ਤੁਹਾਡੇ ਨਾਲ ਕਿੱਦਾਂ ਦੀ ਯਾਰੀ ਸੀ ਉਹਨਾਂ ਦੀ?
ਮੇਰੇ ਨਾਲ ਤਾਂ ਬਹੁਤ ਜ਼ਿਆਦਾ ਪਿਆਰ ਸੀਗਾ ਜੀ ਉਹਨਾਂ ਦਾ।
ਅੱਛਾ ਜੀ।
ਹਾਂਜੀ।
ਜਦੋਂ ਉਹ ਗਏ ਕਿੰਨਾ ਕੁ ਦੁੱਖ ਲੱਗਿਆ ਤੁਹਾਨੂੰ ਫਿਰ?
ਦੁੱਖ ਤਾਂ ਬਹੁਤ ਜ਼ਿਆਦਾ। ਹਾਂਜੀ।
ਯਾਦ ਆਉਂਦੀ ਆ ਉਹਨਾਂ ਦੀ?
ਯਾਦ ਤਾਂ ਜੀ ਆਉਂਦੀ ਹੈ, ਤੁਹਾਨੂੰ ਪਤਾ ਹੀ ਜੀ।
ਕੋਈ ਕਿੱਸਾ ਤੁਹਾਨੂੰ ਛੇੜ, ਜਿਵੇਂ ਤੁਸੀਂ ਛੋਟੇ ਸੀ, ਵੱਡਾ ਭਰਾ ਹਮੇਸ਼ਾ ਤੰਗ ਕਰਦਾ ਹੁੰਦਾ ਨਾ, ਸ਼ਰਾਰਤਾਂ ਕਰਦਾ ਹੁੰਦਾ ਛੋਟੇ ਭਰਾ ਨਾਲ, ਤੁਹਾਡੇ ਨਾਲ ਐਦਾਂ ਦਾ ਕੁਝ?
ਹਾਂਜੀ, ਅਸੀਂ
ਕੀ ਕਰਦੇ ਹੁੰਦੇ ਸੀ?
ਅਸੀਂ ਫਿਲਮਾਂ ਫੁਲਮਾਂ ਦੇਖਣ ਜਾਂਦੇ ਸੀ, ਚਲੇ ਜਾਂਦੇ ਸੀਗੇ ਪਿਕਚਰਾਂ ਦੇਖਣ, ਮਾੜਾ ਮੋਟਾ ਘਰ ਦੇ ਵਿੱਚ ਘੂਰਦੇ ਹੁੰਦਾ ਸੀਗਾ ਜੀ। ਹਾਂਜੀ।
ਲੈ ਕੇ ਕੌਣ ਪ- ਉਹ ਤੁਹਾਨੂੰ ਲੈ ਜਾਂਦੇ ਹੁੰਦੇ ਸੀਗੇ ਨਾਲ ਫਿਲਮਾਂ ਦਿਖਾਉਣ ਦੇ ਲਈ? ਫਿਰ ਤਾਂ ਤੁਹਾਨੂੰ ਮੌਜ ਲੱਗੀ ਰਹਿੰਦੀ ਹੋਣੀ।
ਨਹੀਂ ਜੀ, ਇਕੱਲੇ ਹੀ ਜਾਂਦੇ ਸੀ ਮੁੰਡਿਆਂ ਨਾਲ ਪਿਕਚਰ ਦੇਖਣ ਲੁਧਿਆਣੇ।
ਅੱਛਾ ਜੀ।
ਹਾਂਜੀ।
ਕਿਹੜੀਆਂ ਫਿਲਮਾਂ ਦੇਖਦੇ ਹੁੰਦੇ ਸੀ?
ਫਿਲਮਾਂ ਤਾਂ ਬਹੁਤ ਦੇਖੀਆਂ ਜੀ ਪੁਰਾਣੀਆਂ।
ਅੱਛਾ ਜੀ।
ਹਾਂਜੀ।
ਜਿਵੇਂ ਉਹ ਗਾਉਂਦੇ ਸੀਗੇ, ਤੁਹਾਨੂੰ ਵੀ ਗਾਉਣ ਦਾ ਸ਼ੌਂਕ?
ਨਹੀਂ ਜੀ, ਮੈਨੂੰ ਨਹੀਂ ਗਾਉਣ ਦਾ ਸ਼ੌਂਕ ਜੀ।
ਕਿਹੜਾ ਗਾਣਾ ਉਹਨਾਂ ਦਾ ਬਹੁਤ ਸੋਹਣਾ ਲੱਗਦਾ ਤੁਹਾਨੂੰ?
ਗਾਣੇ ਸਾਰੇ ਹੀ ਉਹਨਾਂ ਦੇ ਵਧੀਆ ਨੇ, ਸੁਪਰ ਹਿੱਟ ਹੀ ਹੋਏ ਨੇ, ਸਾਰੇ ਹੀ ਵਧੀਆ ਨੇ, ਕੋਈ ਮਾੜਾ ਗੀਤ ਗਾਇਆ ਹੀ ਨਹੀਂ ਉਹਨਾਂ ਨੇ। ਕਿਉਂ ਆਪ ਦੀ ਆਪ ਹੀ ਮਿਹਨਤ ਕਰਦੇ ਸੀਗੇ, ਆਪ ਹੀ ਲਿਖਦੇ ਸੀਗੇ, ਆਪ ਹੀ ਸਾਰਾ ਕੁਛ ਆਪ ਹੀ ਕਰਦੇ ਸੀ। ਬਾਹਲੀ ਮਿਹਨਤ ਕਰੀ ਹੋਈ ਜੀ ਉਹਨਾਂ ਦੀ ਤਾਂ। ਹਾਂਜੀ।
ਕੋਈ ਇੱਕ ਗਾਣਾ ਤਾਂ ਸੁਣਾ ਦਿਓ ਫਿਰ ਥੋੜਾ ਜਿਹਾ।
ਹੋ ਚਿੱਤ ਕਰਦਾ ਗਲੇ 'ਚ ਬਾਹਾਂ ਪਾਉਣ ਨੂੰ, ਉਹਨੂੰ ਘੁੱਟ ਕੇ ਕਲੇਜੇ ਨਾਲ ਲਾਉਣ ਨੂੰ। ਚਿੱਤ ਕਰਦਾ ਗਲੇ 'ਚ ਬਾਹਾਂ ਪਾਉਣ ਨੂੰ, ਉਹਨੂੰ ਘੁੱਟ ਕੇ ਕਲੇਜੇ ਨਾਲ ਲਾਉਣ ਨੂੰ। ਅੱਜ ਲਾ ਕੇ ਸਕੀਨੀ ਉਹਨੂੰ ਡੰਗਣਾ ਨਹੀਂ ਕੁੜੀਓ, ਰਾਹ ਛੱਡ ਦੋ ਮੇਰੇ ਯਾਰ ਨੇ, ਯਾਰ ਨੇ ਗਲੀ ਦੇ ਵਿੱਚ ਲੰਘਣਾ ਨਹੀਂ ਕੁੜੀਓ, ਰਾਹ ਛੱਡ ਦੋ। ਉਹ ਫਿਰੇ ਦੰਦੀਆਂ ਚੜਾਉਂਦੀ ਬੁੱਲ ਟੇਰਦੀ, ਅੱਖ ਦੱਬ ਕੇ ਪਰਾਂ ਨੂੰ ਮੁੱਖ ਫੇਰਦੀ। ਫਿਰੇ ਦੰਦੀਆਂ ਚੜਾਉਂਦੀ ਬੁੱਲ ਟੇਰਦੀ, ਅੱਖ ਦੱਬ ਕੇ ਪਰਾਂ ਨੂੰ ਮੁੱਖ ਫੇਰਦੀ। ਉਹ ਅੱਜ ਕੁੜੀਆਂ 'ਚ ਵੇਖਣੀ ਬੁਲਾ ਕੇ, ਉਹ ਕੱਚੀ ਕੁੜੀ ਕਹਿਲ ਵਰਗੀ। ਉਹ ਯਾਰ ਪੱਟਣੀ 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 ਕੋ ਜੁਗਤ ਬਣਾ ਕੇ, ਉਹ ਕੱਚੀ ਕੁੜੀ ਕਹਿਲ ਵਰਗੀ।
ਤੇ ਹੋਰ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਕਿ ਚਮਕੀਲਾ ਦੇ ਬਾਰੇ ਬਹੁਤ ਗੱਲਾਂ ਜਿਹੜੀਆਂ ਲੋਕ ਕਰਦੇ ਸੀਗੇ, ਹੁਣ ਫਿਲਮ ਦੇ ਵਿੱਚ ਬਹੁਤ ਲੋਕਾਂ ਦੇ ਮੂੰਹ ਬੰਦ ਹੋ ਗਏ ਨੇ ਜਿਹੜੇ ਹਨਾ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਸੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਲੋਕ ਜੀ ਬਹੁਤ ਖੁਸ਼ੀ ਮਨਾਉਂਦੇ ਨੇ, ਵਧਾਈਆਂ ਦਿੰਦੇ ਨੇ ਮੈਨੂੰ ਬਹੁਤ, ਸਾਨੂੰ ਵੀ ਬਹੁਤ ਵੱਡੀ ਖੁਸ਼ੀ ਹੈ ਜੀ। ਸਾਰਿਆਂ ਦਾ ਭਰਾਵਾਂ ਦਾ ਧੰਨਵਾਦ ਜੀ, ਸਾਰੇ ਫਿਲਮ ਦੇਖਣ। ਹਾਂਜੀ।